ਲਓ ਜੀ, ਮੁੜ ਤਿੰਨ ਖੇਤੀ ਕਾਨੂੰਨ ਹੋਣਗੇ ਲਾਗੂ, ਕਿਉਂਕਿ ਵੱਡਾ ਅੰਦੋਲਨ ਕਰਕੇ ਜਿਹੜੇ ਖੇਤੀ ਕਾਨੂੰਨ ਵਾਪਿਸ ਕਰਵਾਏ ਸੀ ਉਹ ਮੁੜ ਤੋਂ ਲਾਗੂ ਹੋਣ ਜਾ ਰਹੇ ਨੇ। ਇਹ ਸਾਡਾ ਨਹੀਂ ਕਹਿਣਾ, ਹਾਲ ਦੇ ਵਿੱਚ ਸੰਸਦ ਮੈਂਬਰ ਕੰਗਣਾ ਰਣੌਤ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਕੇਂਦਰ ਸਰਕਾਰ ਨੂੰ ਤਿੰਨ ਖੇਤੀ ਕਾਨੂੰਨ ਵਾਪਿਸ ਲਿਆਉਣੇ ਚਾਹੀਦੇ ਨੇ, ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਕੰਗਣਾ ਰਣੌਤ ਦੇ ਇਸ ਬਿਆਨ ਦਾ ਵਿਰੋਧ ਕੀਤਾ ਗਿਆ। ਇਸ ਨੂੰ ਲੈ ਕੇ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਨੇ ਕੰਗਣਾ ਰਣੌਤ ਦੇ ਬਿਆਨ ਨੂੰ ਲੈ ਕੇ ਬੋਲਦੇ ਹੋਏ ਕਿਹਾ ਕਿ ਕੰਗਣਾ ਰਣੌਤ ਜਾਣ ਬੁੱਝ ਕੇ ਕਿਸਾਨਾਂ ਨੂੰ ਚਿੜਾਉਣ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਇਸ ਤਰ੍ਹਾਂ ਵਿਵਾਦਿਤ ਬਿਆਨ ਦੇ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ। ਇਸ ਤੋਂ ਇਲਾਵਾ ਹੋਰ ਕੀ ਕੁਝ ਕਿਹਾ, ਤੁਸੀਂ ਆਪ ਹੀ ਸੁਣ ਲਓ।
ਕੰਗਣਾ ਰਣੌਤ ਨੇ ਜਿਹੜਾ ਬਿਆਨ ਦਿੱਤਾ ਹੈ, ਇਹ ਦੇਸ਼ ਦੇ ਵਿੱਚ ਜਿਹੜੀ ਬਣੀ ਹੋਈ ਸ਼ਾਂਤੀ ਹੈ, ਉਹਨੇ ਹੁਣ ਤੱਕ ਬੜੇ ਹੱਥਕੰਡੇ ਅਪਣਾਏ ਨੇ। ਉਹਨੇ ਐਮਰਜੈਂਸੀ ਜਿਹੜੀ ਫਿਲਮ ਬਣਾਈ ਉਹਦੇ ਤੇ ਵੀ, ਉਹਨੇ ਚੱਲਦੇ ਕਿਸਾਨ ਅੰਦੋਲਨ ਦੇ ਵਿੱਚ ਪਹਿਲਾਂ ਵੀ ਸਾਡੀਆਂ ਧੀਆਂ ਭੈਣਾਂ ਦੇ ਖਿਲਾਫ ਉਹ ਬੋਲੀ ਵੀ 100-100 ਰੁਪਏ ਦੇ ਦਿਹਾੜੀ ਦਿੰਦੀਆਂ ਨੇ। ਉਸ ਤੋਂ ਬਾਅਦ ਵੀ ਉਹ ਬਹੁਤ ਕੁਝ ਬੋਲ ਰਹੀ ਆ ਤੇ ਉਹਦਾ ਅੱਗੇ ਖਮਿਆਜਾ ਨੂੰ ਭੁਗਤਣਾ ਵੀ ਪਿਆ, ਪਰ ਮੇਰਾ ਖਿਆਲ ਹੈ ਕਿ ਉਹਦੀ ਤਸੱਲੀ ਨਹੀਂ ਹੋਈ। ਇਹ ਕੰਗਣਾ ਰਣੌਤ ਜਿਹੜੀ ਆ, ਇਹ ਬੀਜੇਪੀ ਦੀ ਬੁਲਾਈ ਬੋਲ ਰਹੀ ਹੈ ਔਰ ਇਹ ਚਾਹੁੰਦੇ ਨੇ ਕਿ ਦੇਸ਼ ਦੇ ਵਿੱਚ ਜਿਹੜੀ ਆ ਸ਼ਾਂਤੀ ਨਹੀਂ ਰਹਿਣੀ ਚਾਹੀਦੀ, ਦੇਸ਼ ਦਾ ਮਾਹੌਲ ਜਿਹੜਾ ਇੱਥੇ ਅੱਗ ਲੱਗਣੀ ਚਾਹੀਦੀ ਆ, ਸਾੜ ਫੂਕ ਕਤਲੋ ਗਾਰਤ ਹੋਣੀ ਚਾਹੀਦੀ ਆ, ਤਾਂ ਕਰਕੇ ਇਸ ਤਰ੍ਹਾਂ ਦੇ ਜਿਹੜੇ ਬਿਆਨ ਜਿਹੜੇ ਆ ਇਹ ਕੰਗਣਾ ਰਣੌਤ ਜਿਹੜੀ ਆ।
ਸਿਰਸਾ ਜੀ, ਕਿਸਾਨੀ ਅੰਦੋਲਨ ਦੌਰਾਨ 500 ਤੋਂ ਵੱਧ ਕਿਸਾਨ ਸ਼ਹੀਦ ਹੋ ਗਏ ਸੀਗੇ ਤੇ ਹੁਣ ਕੰਗਨਾ ਕਹਿ ਰਹੀ ਕਿ ਫੇਰ ਤੋਂ ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇਹ ਜਿਹੜੇ ਖੇਤੀਬਾੜੀ ਕਾਨੂੰਨ ਸੀ, ਕਿਤੇ ਨਾ ਕਿਤੇ ਕਿਸਾਨਾਂ ਦੇ ਹੱਕ ਦੇ ਲਈ ਸੀਗੇ।
750 ਕਿਸਾਨ ਜਿਹੜਾ ਉਸ ਟਾਈਮ ਦੇ ਉੱਤੇ ਸ਼ਹੀਦ ਹੋਇਆ, ਸਾਡਾ ਖਰਚ ਕਿੰਨਾ ਹੋਇਆ, ਅਸੀਂ ਕਿਸ ਤਰ੍ਹਾਂ ਉੱਤੇ ਧੁੱਪਾਂ ਦੇ ਵਿੱਚ ਜਿਹੜੇ ਕਿੰਨੇ ਬੰਦੇ ਸਾਡੇ ਜਿਹੜੇ ਉਹ ਜ਼ਖਮੀ ਹੋਏ, ਕਿੰਨੇ ਅੱਜ ਵੀ ਸਾਡੇ ਕਈ ਲੜਕੇ ਜਿਹੜੇ ਨੇ ਜਿਹੜੇ ਉਹ ਮੰਜੀ ਦੇ ਉੱਤੇ ਰੁਲ ਰਹੇ ਨੇ, ਜਿਹਦੀ ਆ ਜਿਹੜੀ ਹੈਗੀ ਆ ਡਿਸਕ ਦੀ ਪ੍ਰੋਬਲਮ ਜਿਹਨਾਂ ਨੂੰ ਆ ਗਈ ਜਾਂ ਕਈਆਂ ਨੂੰ ਹੋਰ ਚੀਜ਼ਾਂ ਜਿਹੜੀਆਂ ਮਤਲਬ ਕਿ ਆ ਗਈਆਂ। ਆਹ ਜਿਹੜਾ ਹੁਣ ਅੰਦੋਲਨ ਚੱਲ ਰਿਹਾ, ਇਹਦੇ ਵਿੱਚ ਸ਼ੁਭਕਰਨ ਦਾ ਕਤਲ, ਇਹਦੇ 'ਚ ਪ੍ਰਿਤਪਾਲ ਸਿੰਘ ਨੂੰ ਬੋਰੇ 'ਚ ਪਾ ਕੇ ਪੰਜਾਬ ਹਰਿਆਣੇ ਦੇ ਗੁੰਡੇ ਪੁਲਿਸ ਵਾਲਿਆਂ ਵੱਲੋਂ ਲੈ ਜਾਣਾ, ਉਹਦੀ ਹਾਲਤ ਕਰਨੀ, ਇਹਨਾਂ ਹਾਲਾਤਾਂ 'ਚੋਂ ਅਸੀਂ ਗੁਜ਼ਰ ਰਹੇ ਹਾਂ ਤੇ ਮੰਨੀਆਂ ਹੋਈਆਂ ਮੰਗਾਂ ਅਸੀਂ ਮਨਾਉਣ ਵਾਸਤੇ ਗਏ ਸਾਂ ਤੇ ਸਾਡੇ ਨਾਲ ਤਾਂ ਤੇ ਇਹ ਕਹਿੰਦੇ ਨੇ ਵੀ ਅੱਜ ਵੀ ਜਿਹੜੇ ਆ ਇਹ ਕਾਲੇ ਕਾਨੂੰਨ ਰੱਦ ਕਰਾਏ ਸੀ, ਇਹ ਕਹਿੰਦੇ ਆ ਲਾਗੂ ਹੋਣੀ ਚਾਹੀਦੀ ਹੈ। ਔਰ ਇੱਕ ਗੱਲ ਹੋਰ ਕਹਿੰਦੀ ਹੈ, ਕਹਿੰਦੀ ਕਿਸਾਨਾਂ ਨੂੰ ਮੰਗ ਕਰਨੀ ਚਾਹੀਦੀ ਆ। ਤੂੰ ਕੌਣ ਹੈ ਬਈ ਕਿਸਾਨਾਂ ਨੂੰ ਰਾਏ ਦੇਣ ਵਾਲੀ? ਸੋ ਮੇਰਾ ਮਤਲਬ ਕਹਿਣ ਤੋਂ ਭਾਵ ਆ ਵੀ ਇਹ ਕੰਗਣਾ ਰਣੌਤ ਇੱਕ ਉਹ ਔਰਤ ਆ, ਇਹਨੇ ਹੋਰ ਵੀ ਬੜੇ ਇਲਜ਼ਾਮ ਲਾਏ ਜੀ ਉੱਥੇ ਬਲਾਤਕਾਰ ਹੁੰਦੇ ਸਨ, ਉੱਥੇ ਫਲਾਣਾ ਹੁੰਦਾ ਸੀ, ਲੇਕਿਨ ਬਾਅਦ ਚ ਪਤਾ ਲੱਗਿਆ ਕਿ ਜਿਹੜੀ ਇਹ ਬਲਾਤਕਾਰਾਂ ਦੀ ਗੱਲ ਕਰਦੀ ਹੈ, ਕਿਉਂ ਕਰਦੀ ਹੈ। ਅਸਲ ਗੱਲ ਹੈ ਕਿ ਜਿਹੜੀਆਂ ਲੜਕੀਆਂ ਉਸ ਟਾਈਮ ਦੇ ਉੱਤੇ ਸਾਡੇ ਅੰਦੋਲਨ ਨੂੰ ਫੇਲ ਕਰਨ ਵਾਸਤੇ ਏਜੰਸੀਆਂ ਨੇ, ਸਰਕਾਰਾਂ ਨੇ ਭੇਜੀਆਂ ਸੀ ਬੀਜੇਪੀ ਵੱਲੋਂ, ਉਹ ਲੜਕੀਆਂ ਜਿਹੜੀਆਂ ਸੀ ਅਸੀਂ ਫੜ ਕੇ ਤੁਹਾਡੇ ਮੀਡੀਆ ਦੇ ਸਾਹਮਣੇ, ਅਸੀਂ ਮੀਡੀਆ 'ਚ ਨਹੀਂ ਲਿਆਂਦੀਆਂ, ਲੇਕਿਨ ਪਤਾ ਤੁਹਾਨੂੰ ਸਾਰਾ, ਤੁਹਾਨੂੰ ਕਿਹਾ ਸੀ ਵੀ ਫੋਟੋ ਨਾ ਲਾਓ।
ਪੁਲਿਸ ਨੂੰ ਫੜਾਈਆਂ, SHO ਜਿਹੜਾ ਸੀ ਉੱਥੋਂ ਕੁੱਟਲੀ ਵਾਲਾ, ਉਹਨੂੰ ਫੜਾਈਆਂ ਵੀ ਇਹਨਾਂ ਲੜਕੀਆਂ ਨੂੰ ਘਰ ਭੇਜ। ਮੈਨੂੰ ਇਹ ਪਤਾ ਲੱਗਾ ਵੀ ਉਹ ਲੜਕੀਆਂ ਜਿਹੜੀਆਂ ਇਸ ਤਰ੍ਹਾਂ ਬਦ ਨੀਅਤ ਨਾਲ ਭੇਜੀਆਂ ਸੀ ਵੀ ਉਹਨਾਂ ਲੜਕੀਆਂ ਨਾਲ ਅੰਦੋਲਨ ਦੇ ਵਿੱਚ ਮੁੰਡੇ ਵੀ ਭੇਜੇ ਗਏ ਵੀ ਜਿਹੜੇ ਦੁਸ਼ਕਰਮ ਕਰਨਗੇ, ਤੇ ਉਹ ਮੁੜ ਕੇ ਕਿਸਾਨਾਂ ਦੇ ਜ਼ਿੰਮੇ ਲਾ ਕੇ ਲਾਲਾ ਲਾਲਾ ਕਰਕੇ ਸਾਡੇ ਅੰਦੋਲਨ ਫੇਰ ਕਰਨਾ ਸੀ। ਉਹ ਲੜਕੀਆਂ, ਮੈਨੂੰ ਇਹ ਪਤਾ ਲੱਗਾ ਕਿ ਉਹ ਕੰਗਣਾ ਰਣੌਤ ਨੇ ਭੇਜੀਆਂ ਸੀ।
ਸੋ ਦੱਸ ਦਈਏ ਕਿ ਕੰਗਣਾ ਰਣੌਤ ਦੇ ਵੱਲੋਂ ਜਦੋਂ ਵੀ ਬਿਆਨ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਵਿਵਾਦ ਜ਼ਰੂਰ ਖੜਾ ਹੁੰਦਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।